ਸੀਗਾ ਤਾਂ।
ਉਹ ਮੈਂ ਤਾਂ ਉਹਨੂੰ ਸਰਪ੍ਰਾਈਜ਼ ਦੇਣਾ ਚਾਹੁੰਦਾ ਸੀ। ਮੈਨੂੰ ਜਦੋਂ ਮੈਂ ਤੜਕੇ ਉੱਠਿਆ, ਉਹ ਤਾਂ ਮੇਰੇ ਬੈੱਡਾਂ ਤੇ ਖਿਲਰਿਆ ਪਿਆ, ਲੀਰੋ ਲੀਰ ਹੋਇਆ ਪਿਆ। ਮੈਨੂੰ ਤਾਂ ਉਹਨੇ ਸਰਪ੍ਰਾਈਜ਼ ਦਿੱਤਾ।
ਬਾਈ ਵੇਖ ਬਾਈ ਪਲੱਸ 2 ਪੜ੍ਹਿਆ ਬੰਦਾ ਵੇਖ ਲਓ, ਸਰਕਾਰ ਨੂੰ ਕਹੀ ਜਾਂਦਾ ਮੇਰਾ passport ਬਣਾ ਕੇ ਦਿਓ।
ਟੂ ਕੀਤੀ ਹੈ।
ਉਹਨਾਂ ਨੂੰ ਹੁਣ ਸਰਕਾਰ ਨੇ ਦੱਸ ਕੀ ਠੇਕਾ ਲਿਆ ਦੀ ਤੇਰੀ ਬਈ ਘਰ ਵਾਲੀ ਨੇ passport ਪਾੜਿਆ, ਤੇਰੀ ਘਰ ਵਾਲੀ ਤੇ ਕਾਰਵਾਈ ਹੋ ਸਕਦੀ, ਤੂੰ ਕਰਵਾਉਣਾ ਚਾਹੁੰਦਾ?
ਬਾਈ ਮੇਰਾ ਵੀਜ਼ਾ ਲੱਗਿਆ, ਮੇਰਾ passport ਬਣਿਆ ਦੂਰੀ ਤੋਂ।
ਹਾਂ।
ਤੇ ਸਾਰਾ ਕੁਝ ਸੈਟਿੰਗ ਕਰਕੇ ਦੇਣ। ਮੇਰੇ ਇੰਨੇ ਪੈਸੇ ਮੈਂ ਕਿੱਥੋਂ ਦੇਵਾਂ?
ਕੌਣ ਕਰਕੇ ਦੇਵੇ?
ਸਰਕਾਰ ਹੀ ਕਰੂਗੀ, ਹੋਰ ਕੀ ਕਰੂਗੀ?
ਬਈ ਸਰਕਾਰ ਕਿਹਦਾ ਕਿਹਦਾ ਕਰਕੇ ਦੇਵੇ? ਪ੍ਰਸ਼ਾਸਨ ਤੋਂ ਕੀ ਮੰਗ ਕਰਦਾ ਬਈ?
ਪ੍ਰਸ਼ਾਸਨ ਤੋਂ ਬਾਈ ਮੇਰੀ ਮੰਗ ਇਹ ਆ ਵੀ ਮੇਰਾ passport ਅਪਲਾਈ ਦੂਰੀ ਤੋਂ ਕਰੋ, ਬਣਾਓ ਮੇਰਾ passport, ਪੈਸੇ ਦਿਓ ਮੈਨੂੰ, ਠੀਕ ਹੈ।
ਬਈ ਪ੍ਰਸ਼ਾਸਨ ਨੇ ਤੇਰਾ ਠੇਕਾ ਨਹੀਂ ਲਿਆ, ਇਹ ਤੈਨੂੰ ਅਪਲਾਈ ਵੀ ਆਪ ਕਰਨਾ ਪਊਗਾ। ਤੈਨੂੰ ਪੈਸੇ ਕਾਹਦੇ ਦੇਵੇ? ਤੇਰੀ ਘਰ ਵਾਲੀ ਨੇ ਤੇਰਾ passport ਪਾੜਿਆ ਤੇ ਪ੍ਰਸ਼ਾਸਨ ਤੋਂ ਤੂੰ ਪੈਸੇ ਸਰਕਾਰ ਦੀ ਜ਼ਿੰਮੇਵਾਰੀ।
ਸਰਕਾਰ ਦੀ ਜ਼ਿੰਮੇਵਾਰੀ ਹੈ ਨਹੀਂ ਯਾਰ? passport ਪਾੜਤਾ ਯਾਰ, ਸਰਕਾਰ ਦੀ ਜ਼ਿੰਮੇਵਾਰੀ ਹੈ ਇਹ।
ਸਰਕਾਰ ਬਈ ਤੇਰੀ ਘਰ ਵਾਲੀ ਸਾਂਭੇ ਕਿ ਤੇਰਾ passport ਸਾਂਭੇ, ਤੇਰੀ ਜ਼ਿੰਮੇਵਾਰੀ ਹੈ।
ਮੇਰੀ ਘਰ ਵਾਲਾ ਇਹਦਾ ਯਾਰ ਮੈਂ।
ਤੇ ਇਹਦਾ ਬਈ ਦਾ ਹੱਥ 'ਚ ਫੜੇ ਤੂੰ ਵੀ ਤੇਰਾ।
ਤੂੰ ਰੱਖ ਲੈ।
ਚੱਲ ਬਈ, ਮੈਂ ਤਾਂ ਬਈ ਮੈਂ ਤੇਰਾ passport ਆ ਬਈ, ਮੇਰੇ ਤੇ ਕੱਲ੍ਹ ਨੂੰ ਤੇਰਾ ਕੀ ਮੇਰੇ ਤੇ ਕਾਰਵਾਈ ਕਰਾ ਦੇ ਬਈ, ਉਹਦੇ ਕੋਲੇ ਰੱਖ
ਭਰਾਵਾ ਮੈਨੂੰ ਇਨਸਾਫ ਚਾਹੀਦਾ, ਮੈਨੂੰ ਉਹ ਚਾਹੀਦਾ ਯਾਰ ਬਾਈ।
ਇਨਸਾਫ ਤੈਨੂੰ ਮਿਲੂਗਾ।
passport ਬਣ ਕੇ ਆਵੇ, ਮੇਰਾ ਪੈਸਾ ਆਵੇ ਵਾਪਸ, ਸਾਰਾ ਕੁਝ, ਮੇਰਾ ਵੀਜ਼ਾ ਵੀ ਲੱਗ ਗਿਆ।
ਤੇਰਾ ਬਈ passport.
ਮੈਂ ਤਾਂ ਭਰਾਵਾ ਉਹਨੂੰ ਮੇਰਾ ਇਟਲੀ ਦਾ ਆ ਗਿਆ ਸੀ ਵੀਜ਼ਾ, ਠੀਕ ਹੈ, ਮੈਂ ਉਹਨੂੰ ਸਰਪ੍ਰਾਈਜ਼ ਦੇਣਾ ਚਾਹੁੰਦਾ ਸੀ। ਹੁਣ ਤਾਂ ਮੈਨੂੰ ਸੁਬਾਹ ਹੁਣ ਤੇ ਸਰਪ੍ਰਾਈਜ਼ ਦੇਤਾ। ਰਾਤ ਨੂੰ ਉਹਨੇ ਕੋਈ ਚੱਕਰ ਚੁੱਕਰ ਕਰਾਂਗਾ, passport ਪਾੜ ਕੇ ਮੇਰਾ ਲੀਰੋ ਲੀਰ ਕਰਕੇ ਮੇਰੇ ਬੈੱਡ ਦੇ ਉੱਤੇ ਖਿਲਾਰਿਆ ਪਿਆ ਸੀ ਜਦੋਂ।
ਸਤਿ ਸ਼੍ਰੀ ਅਕਾਲ ਜੀ, ਮੈਂ ਗਗਨਦੀਪ ਸਿੰਘ ਗਿੱਲ, ਤੁਸੀਂ ਜੁੜੇ ਚੈਨਲ RanglaPunjab ਦੇ ਨਾਲ। ਤੇ ਤੁਸੀਂ ਪਿਛਲੇ ਦਿਨਾਂ ਤੋਂ ਇੱਕ ਮੁੱਦਾ ਵੇਖਿਆ ਹੋਊਗਾ ਸੋਸ਼ਲ ਮੀਡੀਆ ਤੇ ਭਖਿਆ, ਜਿਹਦੇ ਵਿੱਚ ਕੀ ਇੱਕ ਨੌਜਵਾਨ ਦਾ ਉਸਦੀ ਘਰਵਾਲੀ ਵੱਲੋਂ passport ਪਾੜ ਦਿੱਤਾ ਗਿਆ। ਤੇ ਅੱਜ ਆਪਾਂ ਉਸ ਨੌਜਵਾਨ ਦੇ ਨਾਲ ਤੁਹਾਡੀ ਗੱਲਬਾਤ ਕਰਵਾਉਣੇ ਆ, ਕੀ ਆ ਸਾਰੀ ਗੱਲਬਾਤ, ਕੀ ਮੁੱਦਾ ਹੋਇਆ, ਕਿਉਂ ਉਹਦਾ passport ਪਾੜਿਆ ਗਿਆ, ਤੇ ਆਪਾਂ ਨੌਜਵਾਨ ਨਾਲ ਗੱਲ ਕਰਦੇ ਆ। ਆ ਜਾਓ ਬਈ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਬਾਈ।
ਬਈ ਕੀ ਗੱਲ ਹੋਈ ਸੀ ਤੇ ਆ ਤੁਹਾਡੇ ਹੱਥ ਦੇ ਵਿੱਚ ਕੀ ਫੜਿਆ ਬਈ?
ਕੁਛ ਨਹੀਂ ਬਾਈ ਯਾਰ, ਹੁਣ ਤਾਂ ਇਹ ਮਿੱਟੀ ਹੈ, ਕਾਗਜ਼ ਹੈ ਬਸ, ਪਾੜ ਤੇ ਬਸ ਮੇਰੀ ਘਰ ਵਾਲੀ ਨੇ। passport ਸੀਗਾ ਮੇਰਾ ਇਹ।
ਇਹ passport ਹੈ ਬਈ?
passport ਸੀਗਾ ਬਾਈ।
ਵੇਖੋ ਦਰਸ਼ਕੋ ਬਈ, passport ਦਾ ਕੀ ਹਾਲ ਕੀਤਾ ਬਈ। ਜਿਲਦ ਜੀ ਕਿੱਧਰ ਗਈ ਇਹਦੀ?
ਜਿਲਤ ਜੁਲਤ ਯਾਰ ਬਈ ਯਾਰ, ਮੈਂ ਤਾਂ ਆਹ ਮਸਾਂ ਲੱਭਿਆ, ਤੁਹਾਡੇ ਵਾਸਤੇ ਲਿਆਇਆ ਮੈਂ ਖਬਰ ਲਾਉਣ ਵਾਸਤੇ। ਮੈਨੂੰ ਤਾਂ ਕੁਛ ਨਹੀਂ ਮਿਲਿਆ, ਕਾਗਜ਼ ਕੂਗਜ਼ ਸਾਰਿਆਂ ਨੂੰ ਅੱਗ ਲਾਤੀ, ਪਾੜ ਕੇ ਰੂੜੀ ਰੂੜੀ ਕਰਤਾ।
ਨਹੀਂ ਬਈ, ਐਡਾ ਕੀ, ਇਹੋ ਜਿਹਾ ਕੀ ਤੇਰੀ ਘਰ ਨੂੰ ਐਡਾ ਖੌਫ ਸੀਗਾ ਤੇਰੇ passport ਦਾ, ਉਹਨੇ ਪਾੜ ਹੀ ਦਿੱਤਾ?
ਨਹੀਂ ਬਈ ਯਾਰ, ਮੇਰੀ ਗੱਲ ਸੁਣੋ, ਪਹਿਲਾਂ ਮੈਂ ਗਿਆ ਸੀਗਾ ਬਈ Dubai.
ਹਾਂ।
ਠੀਕ ਹੈ, ਵਧੀਆ ਵੀਜ਼ਾ ਲਵਾ ਕੇ ਆਇਆ ਮੈਂ, 6-7 ਮਹੀਨੇ ਲਾ ਕੇ ਆਇਆ।
Dubai ਦੇ ਵਿੱਚ?
ਠੀਕ ਹੈ।
ਹਾਂ।
ਉਸ ਤੋਂ ਬਾਅਦ ਬਾਈ ਮੇਰਾ ਯਾਰ ਮਿਹਨਤ ਕੀਤੀ ਮੈਂ ਹਨਾ, ਉੱਥੋਂ ਪੇਪਰ ਪੂਪਰ ਵਰਕ ਕਰਾਇਆ ਤੇ ਮੇਰਾ ਇਟਲੀ ਦਾ ਵੀਜ਼ਾ ਲੱਗਣਾ ਸੀ।
ਅੱਛਾ।
ਤੇ ਮੈਂ ਇਟਲੀ ਜਾਣਾ ਸੀਗਾ ਕੱਲ੍ਹ ਪਰਸੋਂ।
ਅੱਛਾ, ਜਾਣਾ ਸੀ, ਵੀਜ਼ਾ ਲੱਗ ਗਿਆ ਸੀ?
ਲੱਗ ਗਿਆ ਸੀ ਬਾਈ, ਸਾਰਾ ਕੁਝ ਹੋ ਗਿਆ ਸੀਗਾ। ਮੇਰੀ ਘਰ ਵਾਲੀ ਨੂੰ ਪਤਾ ਲੱਗ ਗਿਆ ਵੀ ਇਟਲੀ ਦਾ, ਇਹਨੇ ਇਟਲੀ ਜਾਣਾ। ਪਹਿਲਾਂ ਇਹ ਉੱਥੇ ਜਾ ਕੇ ਆਇਆ Dubai, ਹੁਣ ਇਟਲੀ ਜਾਣਾ ਇਹਨੇ, ਵੀ ਮੇਰੇ ਕੋਲ ਤਾਂ ਰਹਿੰਦਾ ਨਹੀਂ।
ਅੱਛਾ।
ਠੀਕ ਹੈ, ਤੇ ਉਹਨੇ ਬਸ ਮੇਰਾ passport ਵੇਖ ਲਿਆ ਤੇ ਉਹਨੇ passport ਪਾੜਤਾ। ਤੇ ਹੁਣ ਮੈਂ ਕੀ ਕਰਾਂ ਬਾਈ ਯਾਰ?
ਬਈ ਤੁਹਾਡੀ ਘਰ ਵਾਲੀ ਤੇ ਕਾਰਵਾਈ ਹੋ ਗਈ? ਇਹ ਤਾਂ ਕਹਿੰਦੇ ਨਾ ਸਰਕਾਰੀ ਦਸਤਾਵੇਜ਼ ਹੁੰਦਾ, ਸ਼ੇਰ ਜਿਹੇ ਦੀ ਫੋਟੋ ਲੱਗੀ ਹੁੰਦੀ ਹੈ ਮੂਹਰੇ।
ਸਰਕਾਰੀ ਦਸਤਾਵੇਜ਼ ਆ ਬਾਈ। ਤੇ ਮੈਂ ਕਾਰਵਾਈ ਕਰਾਈ ਆ ਹੁਣ।
ਕਰਾਤੀ?
ਹਾਂ, ਕਰਾਤੀ ਬਾਈ।
ਤੇ ਵੇਖੋ ਬਈ ਦਰਸ਼ਕੋ, ਬਾਈ ਦਾ ਜਿਹੜਾ passport ਆ ਨਾ, ਜਿਵੇਂ ਲੀਰੋ ਲੀਰ ਕਰਤਾ, ਕਹਿੰਦਾ ਬਾਈ ਦਾ ਜਿਲਦ ਹੀ ਇੱਥੇ ਆਈ ਨਹੀਂਗਾ, ਤੁਹਾਡੇ ਵਾਸਤੇ ਆ ਥੋੜ੍ਹਾ ਜਿਹਾ ਲੈ ਕੇ ਆਇਆ ਸਮਾਨ।
ਬਾਈ Dubai ਜਾ ਕੇ ਆਇਆ ਸੀਗਾ। ਬਾਈ ਕਿੰਨੇ ਪੈਸੇ ਲੱਗੇ ਤੁਹਾਡਾ ਇਟਲੀ ਦਾ ਜਿਹੜਾ ਵੀਜ਼ਾ ਸੀਗਾ, ਕਿੰਨੇ ਪੈਸੇ ਲੱਗੇ?
ਇਟਲੀ ਦਾ ਬਈ ਮੇਰਾ 7-8 ਲੱਖ ਰੁਪਏ ਲੱਗਣਾ ਸੀਗਾ।
ਅੱਛਾ।
ਠੀਕ ਆ।
ਤੇ ਕਿੰਨੇ ਪਹਿਲਾਂ ਦੇ ਚੁੱਕੇ ਸੀ?
ਪਰ ਮੇਰਾ ਇੰਨੇ ਲੱਗਣਾ ਹੀ ਨਹੀਂ ਸੀ ਬਈ, ਕਿਉਂਕਿ ਮੈਂ Dubai ਦਾ ਵੀਜ਼ਾ ਲਾ ਕੇ ਆਇਆ ਸੀ, ਮੇਰਾ 3-4 ਲੱਖ ਹੀ ਲੱਗਣਾ ਸੀ।
ਅੱਛਾ, Dubai ਵਾਲਿਆਂ ਨਾਲ ਘੱਟ ਸਿਸਟਮ?
ਮੈਂ ਤਾਂ ਇੰਨੀ ਮਿਹਨਤ ਕੀਤੀ ਸੀ ਯਾਰ, ਮੇਰੀ ਤਾਂ ਜਮਾਂ ਚੋਦ ਕੇ ਰੱਖਤੀ, ਸਿੱਧੀ ਜੀ ਗੱਲ ਆਪਣੀ।
ਨਹੀਂ ਬਈ ਯਾਰ, ਐਡਾ ਤੇਰੀ ਘਰ ਵਾਲੀ ਨੂੰ ਕੀ ਨਹੀਂ ਕੋਈ ਤੁਹਾਡੀ ਲੜਾਈ ਪੜਾਈ ਹੋਈ ਹੋਊਗੀ ਜੀ?
ਲੜਾਈ ਪੜਾਈ ਨਹੀਂ ਬਈ, ਉਹ ਕਹਿੰਦੀ ਮੇਰੇ ਕੋਲ ਰਹਿ।
ਤੇ ਤੂੰ ਬਈ ਰਹਿੰਦਾ ਨਹੀਂ ਹੋਣਾ ਫਿਰ ਇਹਦੇ ਵਿੱਚ?
ਬਈ ਯਾਰ ਪੈਸਾ ਮੈਂ ਕਿੱਥੋਂ ਕਮਾਵਾਂ ਫਿਰ, ਇੱਥੇ ਦਿਹਾੜੀਆਂ ਨਾਲ ਪੂਰਾ ਆਉਂਦਾ ਕੰਮ ਯਾਰ।
ਤੂੰ ਬਈ Dubai ਤੋਂ ਕਿੰਨੇ ਚਿਰ ਤੋਂ ਆਇਆ ਸੀਗਾ?
Dubai ਤੋਂ ਬਈ ਮੈਂ 6 ਮਹੀਨਿਆਂ ਤੋਂ ਆਇਆ ਸੀ, ਮੈਂ ਇਟਲੀ ਜਾਣਾ ਸੀ, ਮੇਨ ਮਕਸਦ ਮੇਰਾ ਇਟਲੀ ਦਾ ਸੀ।
ਨਹੀਂ ਤੂੰ ਬਈ 6 ਮਹੀਨਿਆਂ ਤੋਂ ਯਾਰ ਤੂੰ ਆਇਆ ਸੀ, ਗੱਲ ਬਈ ਤੇਰੀ ਫਿਰ ਘਰ ਵਾਲੀ ਦੀ ਵੀ ਸਹੀ ਆ, 6 ਮਹੀਨਿਆਂ ਤੋਂ ਤੂੰ ਆਇਆ ਸੀ, ਕੋਈ 2 ਮਹੀਨੇ ਰਹਿ ਪੈਂਦਾ ਉਹਦੇ ਕੋਲੇ।
ਤੇ ਬਈ ਮੈਂ 10 ਦਿਨ ਰਿਹਾ ਹੀ ਆ ਯਾਰ।
ਤੇ 10 ਦਿਨਾਂ ਨਾਲ ਤਾਂ ਬਈ ਕੁਛ 10 ਦਿਨਾਂ ਵਿੱਚ ਤਾਂ ਕਹਿੰਦੇ ਹੁੰਦੇ ਗੱਲਬਾਤ ਵੀ ਨਹੀਂ ਹੁੰਦੀ ਚੰਗੀ ਤਰ੍ਹਾਂ, ਤੂੰ ਰਹਿ ਪੈਂਦਾ ਮਹੀਨਾ, ਤੇਰਾ ਕੀ ਹੈ, ਤੇਰਾ passport ਹੀ ਬਚ ਜਾਂਦਾ ਬਈ।
ਬਈ ਯਾਰ ਗੱਲ ਨਾ ਕੋਈ ਹੋਰ ਆ ਕੋਈ ਵਿੱਚ, ਮੈਨੂੰ ਜਿਹੜੀ ਗੱਲ ਦੱਸੀ ਨਹੀਂ ਜਾ ਰਹੀ, ਠੀਕ ਹੈ। ਉਹਨੂੰ ਇਹ ਸੀਗਾ ਵੀ ਬਈ ਮੈਨੂੰ ਵੀ ਨਾਲ ਲੈ ਕੇ ਜਾਵੇ।
ਤੇ ਫਿਰ ਬਈ ਤੂੰ ਨਾਲ ਲੈ ਜਾਂਦਾ।
ਮੈਨੂੰ ਐਂ ਆ ਵੀ ਇਟਲੀ ਦਾ ਵੀਜ਼ਾ ਲਵਾ ਕੇ ਉਹ ਤੋਂ ਬਾਅਦ ਹੌਲੀ ਹੌਲੀ ਮਿਹਨਤ ਉੱਥੇ ਕਰੂੰਗਾ ਤੇ ਉਹ ਤੋਂ ਬਾਅਦ ਯੂਕੇ ਦਾ ਲਵਾਉਂਗਾ ਜਾਂ ਕੈਨੇਡਾ ਦਾ, ਅਮਰੀਕਾ ਦਾ, ਆਸਟ੍ਰੇਲੀਆ ਦਾ।
ਤੇ ਬਾਈ ਆਇਆ ਤਾਂ ਤੂੰ ਤੇ ਤੂੰ ਤਾਂ ਬਈ ਸਾਰੀ ਉਮਰ ਹੀ ਕੱਢ ਲੇਗਾ, ਤੇਰੀ ਉਮਰ ਕਿੰਨੀ ਆ ਹੁਣ?
ਫੇਰ ਲੈ ਕੇ ਜਾਊਂ ਉਹਨੂੰ ਨਾਲ। ਮੇਰੀ ਉਮਰ ਹੈਗੀ ਬਈ 27 ਸਾਲ ਦੀ।
27 ਸਾਲਾਂ ਦੀ ਤੇਰੀ ਉਮਰ ਹੈ, ਤੂੰ ਗਾਂਹ ਵੀਜ਼ੇ ਦੇ ਪ੍ਰੋਸੈਸ ਕਰੇਂਗਾ, ਉਦੋਂ ਤਾਂ ਬਈ ਤੂੰ ਬੁੜਾ ਹੋ ਜਾਏਗਾ ਤੇ ਵਿਚਾਰੀ ਉਹਨੂੰ ਤੂੰ ਕਦੋਂ ਲੈ ਕੇ ਗਿਆ? ਉਹਦੀ ਉਮਰ ਕਿੰਨੀ ਕੁ ਹੈ ਤੇਰੀ ਘਰ ਵਾਲੀ ਦੀ?
ਉਹਦੀ ਵੀ ਬਸ ਇੰਨੀ ਕੀ ਹੈ।
ਤੇ ਫਿਰ ਬਈ ਉਹਨੂੰ ਤੂੰ ਕਦੋਂ ਲੈ ਕੇ ਜਾਏਂਗਾ? passport ਵੀ ਅਗਲੀ ਨੇ ਪਾੜਨਾ ਹੀ ਹੈ, ਤੂੰ ਪਹਿਲਾਂ ਉਹਦਾ ਨਾਲ ਬਣਾਉਂਦਾ ਬਈ।
ਬਈ ਮੇਰੀ ਗੱਲ ਸੁਣ ਲੈ ਧਿਆਨ ਨਾਲ ਯਾਰ, ਮੈਂ ਇਨਸਾਫ ਚਾਹਣਾ ਯਾਰ।
ਨਹੀਂ, ਇਨਸਾਫ ਤਾਂ ਤੂੰ ਚਾਹੁੰਦਾ ਵੀ ਇਨਸਾਫ ਹੁਣ ਬਈ ਤੈਨੂੰ ਕੀ ਬਈ ਵੀਜ਼ਾ ਲਵਾ ਕੇ ਦੇ ਕੇ ਦੂਰੀ ਵਾਰ?
ਵੀਜ਼ਾ ਯਾਰ ਵੀਰੇ, ਮੇਰਾ passport ਜਿਹੜਾ ਮੈਂ ਸਰਕਾਰੀ ਦਸਤਾਵੇਜ਼ ਆ, ਇਹ ਫੇਰ ਬਣ ਕੇ ਆਵੇ।
ਤੇ ਬਈ ਤੇ ਵੀਜ਼ਾ ਵੀ ਲੱਗ
ਠੀਕ ਆ, ਵੀਜ਼ਾ ਵੀ ਲੱਗ ਕੇ ਆਵੇ, ਮੇਰਾ ਜਿਹੜਾ 3-4 ਲੱਖ ਰੁਪਏ ਲੱਗਿਆ ਉਹ ਵੀ ਮੇਰਾ ਵਾਪਸ ਆਵੇ।
ਬਈ
ਯਾਰ ਬਈ ਮੈਂ ਯਾਰ ਕੀ ਕਰਾਂ ਦੱਸ ਯਾਰ ਤੂੰ ਮੈਨੂੰ, ਮੈਂ ਕੀ ਮਜਬੂਰ ਹੋਇਆ ਪਿਆ ਰੋਣ ਤੇ।
ਬਈ ਨਹੀਂ।
ਮੈਂ ਯਾਰ ਮੈਨੂੰ ਤਾਂ ਪਤਾ ਨਹੀਂ ਲੱਗਦਾ ਪਿਆ ਹੋ ਕੀ ਗਿਆ।
ਤੇ ਬਈ ਇਹ ਨਹੀਂ ਬਈ ਜੁੜਦਾ ਤਾਂ ਇਹ ਨਹੀਂ, ਜਾਂ ਜਿਹੜੀ ਚੀਜ਼ ਕਹਿੰਦੇ ਹੁੰਦੇ ਵੀ ਪਾਰਟੀ ਗਈ ਤਾਂ ਕਿਵੇਂ ਜੁੜ ਜੂਗੀ ਬਈ।
ਮੈਂ ਤਾਂ ਕਦੇ ਉਹਨੂੰ ਜੋੜ ਜੋੜ ਕੇ ਵੇਖਿਆ, ਜੁੜਦਾ ਵੀ ਨਹੀਂ ਪਿਆ ਹੁਣ ਤਾਂ।
ਇਹ ਵਾਰਦਾਤ ਜਿਹੜੀ ਕਦੋਂ ਰਾਤ ਨੂੰ ਹੋਈ ਸੀ ਕਿ ਦਿਨੇ ਹੋਈ ਸੀਗੀ?
ਓ ਯਾਰ ਇਹ ਬਈ ਯਾਰ ਰਾਤ ਨੂੰ ਨਾ ਮੈਂ ਸੁੱਤਾ ਪਿਆ ਸੀਗਾ ਤੇ ਬਸ ਮੈਨੂੰ ਨਹੀਂ ਪਤਾ ਲੱਗਿਆ ਉਹਨੇ ਕੀ ਕੀਤਾ ਕੀ ਨਹੀਂ, ਲੜਾਈ ਹੋ ਗਈ ਸਾਡੇ 'ਚ।
ਤੇ ਤੁਸੀਂ ਉਹਨੂੰ ਦੱਸ ਚੁੱਕੇ ਸੀ?
ਉਹ ਕਹਿੰਦੀ ਮੈਨੂੰ ਲੈ ਕੇ ਚੱਲ।
ਉਹ ਬਾਹਰ ਲੈ ਕੇ ਜਾ।
ਹਾਂ।
ਤੇ ਫਿਰ ਤੂੰ ਲੈ ਜਾਂਦਾ।
ਮੈਂ ਕਿਹਾ ਮੈਨੂੰ ਜਾ ਵੜਨ ਦੇ, ਤੈਨੂੰ ਮੈਂ ਲੈ ਜਾਊਂਗਾ।
ਹਾਂ।
ਉਹਨੂੰ ਐ ਸੀਗਾ ਵੀ ਬਾਹਰ ਜਾ ਕੇ ਕਿਸੇ ਹੋਰ ਨਾਲ ਵਿਆਹ ਕਰਾਊਗਾ ਇਹ।
ਨਹੀਂ ਬਈ, ਮਤਲਬ ਕਿ ਉਹਨੂੰ ਤੁਸੀਂ ਪਹਿਲਾਂ ਦੱਸਤਾ ਸੀਗਾ ਵੀ ਤੁਹਾਡਾ ਵੀਜ਼ਾ ਲੱਗ ਗਿਆ ਇਟਲੀ ਦਾ ਕਿ ਲੁਕੋਇਆ ਵਾ ਸੀ ਉਹ ਤੋਂ ਕੁਛ?
ਲੁਕੋਇਆ ਸੀ।
ਬਈ ਲੁਕੋਇਆ ਸੀ, ਫਿਰ ਤੁਹਾਡੀ ਮਾੜੀ ਗੱਲ ਆ ਨਾ ਬਈ ਯਾਰ, ਤੁਸੀਂ ਕਿਉਂ ਉਹਨੇ passport ਤੇਰਾ ਉਹਦੇ ਹੱਥ ਕਿਵੇਂ ਲੱਗ ਗਿਆ? ਤੂੰ ਤਾਂ ਲੁਕੋ ਲੁਕਾ ਕੇ ਨਹੀਂ ਰੱਖਿਆ?
ਬਈ ਯਾਰ ਮੈਂ ਕੋਈ ਚੀਜ਼ ਲੁਕੋ ਕੇ ਨਹੀਂ ਰੱਖਦਾ, ਬਸ ਮੈਂ ਆਹ ਦੱਸਣਾ ਭੁੱਲ। ਮੈਂ ਤਾਂ ਭਰਾਵਾ ਉਹਨੂੰ ਮੇਰਾ ਇਟਲੀ ਦਾ ਆ ਗਿਆ ਸੀ ਵੀਜ਼ਾ, ਠੀਕ ਹੈ, ਮੈਂ ਉਹਨੂੰ ਸਰਪ੍ਰਾਈਜ਼ ਦੇਣਾ ਚਾਹੁੰਦਾ ਸੀ।
ਹੂੰ
ਹੁਣ ਤਾਂ ਮੈਨੂੰ ਸੁਬਾਹ ਹੁਣ ਤੇ ਸਰਪ੍ਰਾਈਜ਼ ਦੇਤਾ।
ਹੂੰ
ਰਾਤ ਨੂੰ ਉਹਨੇ ਕੋਈ ਚੱਕਰ ਚੁੱਕਰ ਕਰਾਂਗਾ, passport ਪਾੜ ਕੇ ਮੇਰਾ ਲੀਰੋ ਲੀਰ ਕਰਕੇ ਮੇਰੇ ਬੈੱਡ ਦੇ ਉੱਤੇ ਖਿਲਾਰਿਆ ਪਿਆ ਸੀ। ਜਦੋਂ ਮੈਂ ਚੱਕਿਆ ਮੈਨੂੰ ਤਾਂ ਹੱਕਾ ਬੱਕਾ ਹੀ ਰਹਿ ਗਿਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗੇ ਵੀ ਮੈਂ ਕਰਾਂ ਕੀ। ਮੈਨੂੰ ਤਾਂ ਇਹੀ ਜਵਾਕਾਂ ਦੀ ਕਾਪੀ ਕੂਪੀ ਹੋਊ, ਮੇਰਾ passport ਹੋਊਗਾ।
ਹੂੰ
ਜਦੋਂ passport ਵੇਖਿਆ ਬਈ ਇਹਦੀ ਜਿਲਤ ਜੀ ਲੈ ਗਈ, ਆ ਜਿਲਤ ਹੀ ਨਹੀਂ ਪਤਾ ਕਿੱਧਰ ਗਈ, ਉਹ ਤਾਂ ਮੈਂ ਚੁੱਲ੍ਹੇ 'ਚ ਲਈ ਪਈ ਆ।
ਤੇ ਬਈ ਚੱਲ ਤੇ ਬਈ ਮੰਨ ਲਾ ਤੇ ਬਈ ਜਲਤ ਦਾ, ਤੁਹਾਡਾ ਜਲਤ ਦਾ ਕੰਮ ਵੀ ਕੀ ਸੀ, ਕਿਹੜਾ ਹੁਣ ਜੋੜ ਲੈਂਦੇ ਉਹਨੂੰ?
ਉਹਦਾ ਚੁੱਲ੍ਹੇ ਚ ਲਾਈ ਪਈ ਆ ਯਾਰ ਬਾਈ ਮੇਰੀ ਗੱਲ ਸੁਣ, ਮੇਰਾ ਵੀਜ਼ਾ ਸੀ ਯਾਰ ਬਾਈ ਯਾਰ 3 ਲੱਖ ਦਾ।
ਬਈ 3 ਲੱਖ ਦਾ ਤੇਰਾ ਸੀਗਾ? ਨਹੀਂ, 3 ਲੱਖ ਜਿਹੜਾ ਇਹ ਕਮਾਇਆ ਸੀਗਾ ਤੂੰ ਬਈ ਵਿਆਜ ਵੂਜ ਤੇ ਚੱਕਿਆ ਸੀਗਾ?
ਬਾਈ ਵਿਆਜ ਤੇ ਵੀ ਚੱਕੇ ਸੀ, ਕਮਾਇਆ ਵੀ ਸੀ ਯਾਰ।
6 ਮਹੀਨੇ ਤੂੰ Dubai ਲਾ ਗਿਆ।
ਜਵਾਕਾਂ ਵਾਸਤੇ ਹੀ ਸੋਚਦਾ ਯਾਰ, ਮਾਂ ਪਿਓ ਬਾਰੇ ਸੋਚਦਾ ਜਾਂ ਆਪਦੀ ਘਰ ਵਾਲੀ ਬਾਰੇ ਹੀ ਸੋਚਦਾ ਮੈਂ।
ਨਹੀਂ, ਸੋਚਦਾ ਤਾਂ ਬਈ ਤੂੰ, ਚੱਲ ਤੇਰੀ ਗੱਲ ਮੰਨਦੇ ਆ, ਸਹੀ ਸੋਚ ਆ ਤੇਰੀ। ਜਦੋਂ ਤੂੰ Dubai ਦੇ ਵਿੱਚ ਤੂੰ ਕੰਮ ਕੀ ਕਰਦਾ ਸੀ ਬਈ?
Dubai ਦੇ ਵਿੱਚ ਬਈ ਮੈਂ ਲੇਬਰ ਕੰਮ ਕਰਦਾ ਸੀ।
ਲੇਬਰ ਦਾ ਕੰਮ ਕਰਦਾ। 6 ਮਹੀਨੇ ਲਾ ਕੇ ਆਇਆ, ਕੋਈ ਕਿੰਨੇ ਪੈਸੇ ਲੈ ਕੇ ਆਇਆ ਤੂੰ Dubai ਤੋਂ?
ਮੈਂ ਵੀ ਬਈ ਯਾਰ 20,000 ਰੁਪਏ ਬਚਦਾ ਸੀ ਮੈਨੂੰ। ਤੂੰ ਐਂ ਵੇਖ ਲੈ ਵੀ 6 ਮਹੀਨੇ ਲਾ ਕੇ ਆਇਆ।
6 ਮਹੀਨੇ ਲਾ ਕੇ ਆਇਆ।
ਤੇ ਮੈਂ 2-2.5 ਲੱਖ ਰੁਪਏ ਬਣਾ
ਤੇ ਬਈ ਤੂੰ ਬਈ ਮੇਰੀ ਗੱਲ ਸੁਣ, ਪਹਿਲੀ ਗੱਲ ਤਾਂ ਚੱਲ ਤੇਰੇ ਵਿਆਹ ਹੋਏ ਨੂੰ ਹੋਇਆ ਕਿੰਨਾ ਟਾਈਮ ਆ ਤੇ ਕਿੰਨਾ ਟਾਈਮ ਹੋ ਗਿਆ ਵਿਆਹ ਨੂੰ?
ਮੇਰੇ ਵਿਆਹ ਨੂੰ ਬਈ ਹੋਇਆ 3 ਕੁ ਸਾਲ ਹੋਏ।
3 ਸਾਲ ਤੇਰੇ ਵਿਆਹ ਨੂੰ ਹੋਇਆ ਬਈ, ਕੋਈ ਜਵਾਕ ਜੱਲਾ ਹੈਗਾ?
ਨਹੀਂ, ਜਵਾਕ ਜੱਲਾ ਬਈ ਯਾਰ ਮੈਂ Dubai ਸੀਗਾ ਉਦੋਂ ਦਾ, 6 ਮਹੀਨੇ ਮੈਂ Dubai 2 ਮਹੀਨੇ ਮੈਂ ਆਪਦੀ ਘਰ ਵਾਲੀ ਕੋਲ ਰਿਹਾ ਬਈ ਯਾਰ, ਉਦੋਂ ਬਾਅਦ 6 ਮਹੀਨੇ ਉੱਥੇ ਲਾ ਕੇ ਆਇਆ। ਹੁਣ ਮੈਂ ਫੇਰ ਆਇਆ ਸੀਗਾ, ਮੈਂ ਕਿਹਾ ਚੱਲ ਯਾਰ ਐਂ ਕਰਕੇ ਵੀ ਚੱਲ ਬਈ ਮਾੜਾ ਮੋਟਾ ਸੈਟਿੰਗ ਕਰਕੇ ਤੇ ਮੈਂ ਹੁਣ ਜਾਣਾ ਸੀ, ਮੇਰੇ 3 ਸਾਲ ਹੋਣ ਵਾਲੇ।
ਨਹੀਂ ਬਈ, ਤੂੰ ਜਾਣਾ ਤਾਂ ਸੀਗਾ, ਮੰਨ ਲਈ ਗੱਲ ਬਈ, ਤੂੰ ਉਹਨੂੰ ਉਹਦਾ ਕੋਈ ਨਾ ਕੋਈ ਬਈ ਸਿਰ ਬੰਨ ਕਰਦਾ ਉਹਦਾ, ਉਹਨੂੰ ਚਲੋ ਨਾਲ ਲੈ ਕੇ ਆਂਦਾ ਨਾ ਵੀ ਨਵਾਂ ਨਵਾਂ ਤੁਹਾਡਾ ਵਿਆਹ ਹੋਇਆ ਸੀਗਾ ਬਈ ਗੁੱਸਾ।
ਬਈ ਉਹ ਵੀ ਲੋਕ ਰਹਿੰਦੀ ਆ ਯਾਰ, ਹੁਣ ਜਿਹੜੇ ਆਰਮੀ 'ਚ ਮੁੰਡੇ ਭਰਤੀ ਹੋਏ ਆ, ਉਹਨਾਂ ਦੀਆਂ ਘਰ ਵਾਲੀਆਂ ਰਹਿੰਦੀਆਂ ਹੀ ਆ ਤੇ ਇਹ ਵੀ ਰਹਿ ਸਕਦੀ ਸੀ।
ਉਹ ਯਾਰ ਬਈ ਰਹਿ ਤਾਂ ਸਕਦੀ, ਉਹਦਾ ਫਿਰ ਬਈ ਹੁਣ ਤੁਹਾਡੀ ਘਰ ਨਾਲ ਗੱਲ ਕਰੀ ਤੋਂ ਪਤਾ ਲੱਗੂ, ਉਹ ਹੁਣ ਥਾਣੇ ਜਾਂ ਜੇਲ੍ਹ 'ਚ ਹੈ?
ਜੇਲ੍ਹ 'ਚ ਨਹੀਂ ਬਈ, ਉਹ ਹੈ ਤਾਂ ਘਰੇ ਹੀ ਉਹ।
ਹਾਂ।
ਠੀਕ ਆ।
ਹਾਂ।
ਤੇ ਮੇਰਾ ਮਨ ਤਾਂ ਕਰਦਾ ਵੀ ਉਹਨੂੰ ਫੜਾਵਾਂ ਮੈਂ। ਪਰ ਮੇਰਾ ਮਨ ਇਹ ਵੀ ਕਰਦਾ ਵੀ ਨਾ ਫੜਾਵਾਂ। ਮੇਰਾ ਤਾਂ ਸੋਚਦਾ ਯਾਰ ਵੀ ਹਜੇ ਵੀ, ਮੈਂ ਕਿਹਾ ਚੱਲ ਕੋਈ ਕੁਛ ਨਹੀਂ ਵਿਗੜਿਆ ਵੀ passport ਬਣ ਜੂਗਾ।
ਤੁਸੀਂ ਸੋਚਦੇ ਆ ਹਜੇ ਵੀ?
ਇਹ ਥੋੜਾ ਜਿਹਾ ਮਾੜਾ ਜਿਹਾ ਕਰੀ ਜਾਂਦੇ ਅਸੀਂ, ਕੀ ਪਤਾ ਬਣ ਹੀ ਜਾਵੇ।
ਨਹੀਂ, ਕਿਸੇ ਨਾਲ ਤੁਸੀਂ ਗੱਲਬਾਤ ਕਰੀ ਹੈ ਇਹ ਵੀ ਤੁਹਾਡਾ ਜੇ passport ਬਣ ਗਿਆ ਤਾਂ ਵੀ ਵੀਜ਼ਾ ਫੇਰ ਮਿਲ ਸਕਦਾ ਤੁਹਾਨੂੰ ਉਹ?
ਯਾਰ ਬਈ ਯਾਰ ਉਹ ਤਾਂ ਹਜੇ ਕੀਤੀ ਨਹੀਂ ਗੱਲ, ਉਹ ਕਹਿੰਦੇ ਵੀਜ਼ਾ ਤੁਹਾਡਾ ਪੈਸੇ ਫੀਸ ਵਾਪਸ ਹੋ ਜੂ ਤੁਹਾਡੀ।
ਵੀ ਜਿਹੜੀ ਲੱਗੀ ਸੀਗੀ ਪੈਸੇ।
ਲੱਗੀ ਸੀ ਉਹ ਵਾਪਸ ਹੋ ਜੂਗੀ।
ਤੇ ਚੱਲ ਫਿਰ ਬਈ ਕੋਈ ਗੱਲ ਨਹੀਂ, ਫਿਰ ਇੰਨਾ ਤੁਹਾਨੂੰ ਗੁੱਸੇ ਵਾਲੀ ਕਿਹੜੀ ਗੱਲ, passport ਦੂਰੀ ਵਾਰ ਬਣਾ ਲਿਓ।
ਯਾਰ ਦੂਰੀ ਵਾਰੀ ਯਾਰ ਬਈ ਯਾਰ ਕੌਣ ਜਾਵੇ, 28 28 25 25 ਦਿਨ ਬੈਠਣਾ ਪੈਂਦਾ।
ਨਹੀਂ ਬਈ,
ਤੇ ਹੁਣ ਤਾਂ ਇਹਦਾ ਪਾਟ ਗਿਆ, ਇਹਦੇ ਬਾਰੇ ਤਾਂ ਬਾਹਲਾ ਕੁਝ ਕਰਨਾ ਪਊਗਾ ਹੁਣ।
ਕਰਨਾ ਤਾਂ ਬਈ ਪਊਗਾ, ਕਹਿੰਦੇ ਹੁੰਦੇ ਬਈ ਰਿਸ਼ਤੇ ਨਹੀਂ ਨਾ ਦੋ ਵਾਰੀ ਵਾਰੀ ਮਿਲਦੇ ਹੁੰਦੇ, ਚੱਲ ਇਹ ਚੀਜ਼ ਤਾਂ ਜਿਹੜੀ ਕਾਗਜ਼ ਆ, ਚੱਲ ਆਪਾਂ ਦੂਰੀ ਵਾਰ ਬਣਾ ਲਾਂਗੇ ਚੱਲ।
ਹੁਣ ਤਾਂ ਯਾਰ ਮੇਰਾ ਇਹ ਜੀ ਕਰਦਾ ਮੈਂ ਜਾਵਾਂ ਹੀ ਨਾ।
ਤੇ ਬਈ ਵਧੀਆ ਰਹੇਗਾ, ਫੇਰ ਪਾੜ ਦੂ।
passport ਮੈਂ ਬੁਲਾਉਂਦਾ ਹੀ ਨਹੀਂ ਹੁਣ, ਮੈਂ ਜਾਂਦਾ ਹੀ ਨਹੀਂ।
ਬਈ ਇੱਥੇ ਹੁਣ ਤੂੰ ਕੀ ਕੰਮ ਕਰੇਗਾ ਫਿਰ?
ਇੱਥੇ ਯਾਰ ਬਾਈ ਮੇਰੀ ਗੱਲ ਸੁਣ, ਮੈਂ ਕਰਨਾ ਕੀ ਹੈ ਕੰਮ? ਬਸ ਮੈਨੂੰ ਇਹ ਆ ਵੀ ਚੱਲ ਵੀ ਇੱਥੇ ਕੋਈ ਦਿਹਾੜੀ ਦੱਪਾ ਕਰ ਲਾਂਗੇ, ਜਿਹੜਾ ਉੱਥੇ ਲੇਬਰ ਦਾ ਕੰਮ ਕਰਦੇ ਇੱਥੇ। ਪਰ ਐਂ ਆ ਬਈ ਇੱਥੇ ਮੁੱਲ ਨਹੀਂ ਮਿਲਦਾ ਯਾਰ ਲੇਬਰ ਦਾ ਉਵੇਂ।
ਇਹ ਤਾਂ ਗੱਲ
ਠੀਕ ਆ, ਇੱਥੇ 400 500 ਦਿਹਾੜੀ ਹੁੰਦੀ ਆ, ਉੱਥੇ ਐਂ ਤਾਂ ਹੈਗਾ ਵੀ ਯਾਰ ਮਹੀਨੇ ਦਾ 30 35 ਹਜ਼ਾਰ ਰੁਪਏ ਦਾ ਬਣਦਾ।
ਬਾਈ ਤੁਸੀਂ ਦੂਰੀ ਵਾਰ ਅਪਲਾਈ ਕਰ ਲਓ ਦੋਵੇਂ ਮੀਆਂ ਬੀਬੀ, ਤੁਸੀਂ ਦੂਰੀ ਵਾਰ ਕਰ ਨਹੀਂ ਸਕਦੇ ਕੋਈ ਮਿਹਨਤ ਕਰ?
ਇਕੱਲੇ ਨੇ ਯਾਰ, ਉਹਨੂੰ ਕੀ ਕਰਾਉਣਾ ਬਈ।
ਫਿਰ ਬਈ ਤੁਹਾਡੇ ਵਿੱਚ ਕੋਈ ਵਾਲ ਵਿੰਗ ਹੋਊਗਾ ਨਾ, ਤੁਸੀਂ ਇਕੱਲਾ ਜਾਣਾ ਚਾਹੁੰਦੇ?
ਵਾਲ ਵਿੰਗ ਭਰਾਵਾ, ਤੂੰ ਦੱਸ ਦੇ ਕੀ ਹੋਊਗਾ।
ਫਿਰ ਤੂੰ ਬਈ ਇਕੱਲਾ ਕਾਹਤੋਂ ਜਾਣਾ ਤੂੰ? ਤੇਰੀ ਕੋਈ ਗੱਲਬਾਤ ਕੀ ਹੈ? ਗੱਲਬਾਤ
ਇਕੱਲੇ ਦਾ ਖਰਚਾ ਕੱਢਣਾ ਔਖਾ ਯਾਰ, ਭੈਣ ਚੋ ਦੋ ਜਣਿਆਂ ਦਾ ਕਿੱਥੇ ਕੱਢੂੰਗਾ?
ਬਈ ਉਹ ਕੰਮ ਕਰ ਲੂਗੀ ਨਾਲ ਤੁਹਾਡੇ?
ਕੰਮ ਯਾਰ ਕੀ ਕਰ ਲੂਗੀ ਉੱਥੇ?
ਬਈ ਤੁਹਾਡੇ ਕੀ ਪਤਾ ਤੁਹਾਡੀ ਕਿਸੇ ਨਾਲ ਗੱਲ ਹੋਵੇ ਉੱਥੇ।
ਨਹੀਂ ਬਈ, ਤੇ ਤੁਸੀਂ ਬਈ ਉਹਨੂੰ ਨਾਲ ਲੈ ਜਾਓ ਬਈ ਦੋਵੇਂ ਵੀਜ਼ਾ।
ਉਹ ਭਰਾਵਾ, ਉਹਨੂੰ ਮੈਂ ਨਾਲ ਲਿਜਾ ਕੇ ਕੀ ਕਰਨਾ? ਉੱਥੇ ਲੋਕ ਹੋਰ ਤਰ੍ਹਾਂ ਦੇ ਆ, ਉਹ ਗਲਤ ਹਰਕਤਾਂ ਕਰਦੇ ਆ, ਮੈਥੋਂ ਵੇਖਿਆ ਨਹੀਂ ਜਾਣਾ।
ਬਈ ਵੇਖਿਆ ਨਹੀਂ, ਤੁਸੀਂ ਕੰਮ ਤੇ ਲਾਇਓ ਉਹਨੂੰ ਨਾਲ, ਕੰਮ ਕਰੂ, ਉਹਨੂੰ ਪਤਾ ਲੱਗੂ ਆਪੇ ਹੀ।
ਉਹ ਭਰਾਵਾ, ਕੰਮ ਇਕੱਲੇ ਬੰਦਿਆਂ ਵਾਸਤੇ ਆ, ਉੱਥੇ ਬੁੜੀਆਂ ਵਾਸਤੇ ਕੰਮ ਹੈ ਨਹੀਂ।
ਕਿਉਂ, ਇਟਲੀ ਵਿੱਚ ਬੁੜੀਆਂ ਹੈ ਨਹੀਂ ਗਾ?
ਬੁੜੀਆਂ ਹੈਗੀਆਂ, ਪਰ ਉਹਨਾਂ ਨੂੰ ਘਰੇ ਕੰਮ ਮਿਲਦਾ ਬਈ।
ਘਰੇ ਬਈ ਕੰਮ ਦੇਵਾ ਦਿਓ ਫਿਰ।
ਘਰੇ ਭਰਾਵਾ ਲੋਕ ਗੰਦੇ ਆ, ਕੁਛ ਵੀ ਕਰ ਸਕਦੇ ਆ ਵੀ।
ਬਈ ਫਿਰ ਇਹ ਤਾਂ ਫਿਰ ਬਈ ਉਹਨੂੰ ਤੁਸੀਂ ਵੀਜ਼ਾ ਹੋਰ ਪਾਸੇ ਦਾ ਲਵਾ ਲਓ।
ਜਿਵੇਂ ਮੇਰਾ passport ਪਾੜਤਾ, ਉਹਨੂੰ ਪਾੜ ਦੇਣਗੇ ਉੱਥੇ।
ਬਈ ਉਹ ਤਾਂ ਫਿਰ ਬਈ ਤੁਹਾਨੂੰ ਸਾਰਾ ਕੁਝ ਪਤਾ ਹੀ ਆ ਹੁਣ, ਜੇ ਤੁਹਾਡੀ ਕੀ ਪਤਾ ਹੁਣ ਤੁਹਾਡੇ ਸ਼ੱਕ ਇੰਨਾ ਹੋਵੇ, ਤੁਹਾਡੀ ਕੋਈ ਗੱਲਬਾਤ ਦਾ ਪਤਾ ਲੱਗਿਆ ਹੋਵੇ ਉਹਨੂੰ।
ਉਹ ਭਰਾਵਾ, ਕੋਈ ਗੱਲਬਾਤ ਨਹੀਂ ਯਾਰ, ਊਂ ਹੀ ਨਾ ਮਾਰੀ ਜਾ ਭਕਾਈ।
ਨਹੀਂ, ਕੀ ਪਤਾ ਬਈ ਤੇਰੀ ਹੋਵੇ ਫੇਰ ਹੀ
ਯਾਰ, ਮੈਨੂੰ ਜਿਹੜਾ ਇਨਸਾਫ ਚਾਹੀਦਾ, ਮੈਨੂੰ ਉਹ ਚਾਹੀਦਾ ਯਾਰ ਬਾਈ।
ਇਨਸਾਫ ਤੈਨੂੰ ਮਿਲੂਗਾ।
passport ਬਣ ਕੇ ਆਵੇ, ਮੇਰਾ ਪੈਸਾ ਆਵੇ ਵਾਪਸ, ਸਾਰਾ ਕੁਝ, ਮੇਰਾ ਵੀਜ਼ਾ ਵੀ ਲੱਗ ਕੇ ਆਵੇ।
ਤੇਰਾ ਬਈ passport ਤਾਂ ਚੱਲ ਜਿਹੜਾ ਤੈਨੂੰ ਦੂਰੀ ਬਣਾਉਣਾ ਪਊਗਾ, ਵੀਜ਼ਾ ਤੇਰਾ ਲਿਆ ਨਹੀਂ ਸਕਦੇ ਅਸੀਂ। ਜਿਹੜੀ ਕਾਰਵਾਈ ਆ ਉਹ ਤੇਰੀ ਘਰ ਵਾਲੀ ਤੇ ਹੋ ਸਕਦੀ ਹੈ, ਤੂੰ ਕਰਾਵੇਂ ਤਾਂ। ਪਰ ਗੱਲ ਆਏ ਆ ਬਈ, ਕੀ ਪਤਾ ਤੇਰੇ ਦਿਲ 'ਚ ਕੋਈ ਚੋਰ ਤੇ ਤੇਰੀ ਕਿਸੇ ਨਾਲ ਗੱਲ ਹੋਵੇ, ਤੂੰ ਤਾਂ ਹੀ ਨਾ ਲੈ ਕੇ ਆਂਦਾ ਹੋਵੇ ਉਹਨੂੰ ਬਾਹਰ।
ਨਹੀਂ, ਗੱਲ ਮੇਰੀ ਪਹਿਲਾਂ ਸੀਗੀ, ਮੈਂ ਉਹ ਮੰਨਦਾ ਯਾਰ, ਹੁਣ ਹੈ ਨਹੀਂ ਬਈ।
ਤੇ ਉਹ ਜਿਹਦੇ ਨਾਲ ਤੇਰੀ ਗੱਲ ਸੀ, ਉਹ ਕਿੱਥੇ ਆ?
ਉਹ Dubai 'ਚ ਆ।
ਉਹ Dubai, ਉਹਨੂੰ Dubai ਛੱਡਿਆ ਆ ਪਿੱਛੇ। ਕੀ ਆ ਫਿਰ ਉਹਦਾ ਪਤਾ ਲੱਗਿਆ ਹੋਵੇ ਤੇ ਉਹ ਵੀ ਬਣਾਈ ਜਾਂਦੀ ਹੋਵੇ ਇਟਲੀ ਦਾ।
ਨਹੀਂ, ਉਹ ਨਹੀਂ ਬਣਾਉਂਦੀ ਬਈ।
ਤੈਨੂੰ ਬਈ ਪਤਾ, ਤੇਰੀ ਘਰ ਵਾਲੀ ਨੂੰ ਪਤਾ ਸੀਗਾ ਤੇਰੀ ਗੱਲ ਬਾਰੇ ਮਾੜਾ ਮੋਟਾ?
ਨਹੀਂ, ਉਹਨੂੰ ਨਹੀਂ ਪਤਾ ਸੀ ਬਈ, ਉਹਨੂੰ ਕੋਈ ਦੱਸ ਗਿਆ ਹੋਊਗਾ ਜਿਹੜਾ।
ਫਿਰ ਬਈ ਕਿਸੇ ਨੇ ਚੁਗਲੀ ਕੀਤੀ ਆ ਕੁੱਲ ਮਿਲਾ ਕੇ।
ਕੀਤੀ ਆ ਭੈਣ ਚੋਦ, ਸਾਡੇ ਪਿੰਡ ਦੇ ਹੀ ਹੋਣਗੇ ਜਿਨ੍ਹਾਂ ਨੇ ਚੁਗਲੀ ਕੀਤੀ।
ਤੇ ਨਾਲ ਰਹਿੰਦੇ ਸੀਗੇ ਉੱਥੇ ਪਿੰਡ ਦੇ?
ਨਾਲ ਰਹਿੰਦੇ ਸੀ ਮੇਰੇ, ਉਹਨਾਂ ਨੇ ਚੁਗਲੀ ਕੀਤੀ।
ਤੇ ਫਿਰ ਬਈ ਇਹਦੇ ਵਿੱਚ ਤਾਂ ਬਈ ਤੂੰ ਘਰ ਵਾਲੀ ਨੂੰ ਤਾਂ ਗਲਤ ਕਹਿ ਹੀ ਨਹੀਂ ਸਕਦਾ, ਤੂੰ ਆਪ ਹੀ ਗਲਤ ਸਟੈਂਡ ਤੋਂ ਹਿੱਲਿਆ ਫਿਰਦਾ। ਜਦੋਂ ਤੂੰ ਵਿਆਹਿਆ ਵਰਿਆ ਹੈਗਾ ਪਤੰਦਰਾ, ਤੈਨੂੰ ਕਿਸੇ ਨਾਲ ਗੱਲਾਂ ਕਰਨ ਦੀ ਕੀ ਲੋੜ ਆ ਬਾਹਰ?
ਚੱਲ ਬਈ, ਗਲਤੀ ਹੋ ਗਈ ਯਾਰ।
ਤੇ ਫਿਰ ਗਲਤੀ ਬਈ ਅੱਜ ਫਿਰ ਭੁਗਤੀ ਆ ਨਾ, ਲੀਰ ਵੀ ਆਵਦੇ ਹੱਥ 'ਚ ਲਈ ਫਿਰਿਆ ਕਾਗਜ਼ ਕਰਕੇ ਲੀਰੋ ਲੀਰ। ਆਵਦੇ ਹੱਥ 'ਚ ਲਈ ਫਿਰਦਾ, ਇਹਦਾ ਨਾ ਕਾਗਜ਼ ਦੇ ਟੁਕੜੇ ਆ। ਤੇ ਇਹਨਾਂ ਨਾਲ ਹੁਣ ਤੂੰ ਕੀ ਚਾਹੁੰਦਾ ਬਈ? ਇਹਨੂੰ ਤਾਂ ਸਿੱਟ ਦੇ, ਇਹਨੂੰ ਕਿਤੇ ਲੁਕੋ ਲਕਾ ਕੇ ਕੀ ਇਹਨੂੰ ਰੱਖ ਲਾ ਕਿਤੇ।
ਕੀ ਕਰਾਂ ਇਹਦਾ ਯਾਰ ਮੈਂ?
ਤੇ ਇਹਦਾ ਬਈ ਦਾ ਹੱਥ 'ਚ ਫੜੇ ਤੋਂ ਵੀ ਤੇਰਾ।
ਤੂੰ ਰੱਖ ਲੈ।
ਚੱਲ ਬਈ, ਮੈਂ ਤਾਂ ਬਈ ਮੈਂ ਤੇਰਾ passport ਆ ਬਈ, ਮੇਰੇ ਤੇ ਕੱਲ੍ਹ ਨੂੰ ਤੇਰਾ ਕੀ ਮੇਰੇ ਤੇ ਕਾਰਵਾਈ ਕਰਾ ਦੇ ਬਈ, ਆਵਦੇ ਕੋਲੇ ਰੱਖ।
ਭਰਾਵਾ, ਮੈਨੂੰ ਇਨਸਾਫ ਦਵਾ ਦੇ ਯਾਰ ਬਈ, ਗਲਤੀ ਹੋ ਗਈ ਮੈਥੋਂ।
ਬਈ ਜਿਹੜੀ ਤੇਰੀ ਗਲਤੀ ਆ, ਤੂੰ ਪਹਿਲਾਂ ਬਹੁਤ ਵੱਡੀ ਕਰੀ ਬੈਠਾ ਬਾਹਰ, ਜਿਹੜੀ ਕਰੀ ਬੈਠਾ, ਉਹਦਾ ਵੀ ਕੋਈ ਨਹੀਂ। ਬਈ ਹੁਣ ਤੇਰੀ ਮੰਗ ਕੀ? ਨਹੀਂ ਬਈ, ਹੁਣ ਤੇਰੀ ਮੰਗ ਕੀ ਆ? ਪ੍ਰਸ਼ਾਸਨ ਤੋਂ ਕੀ ਮੰਗ ਕਰਦਾ ਬਈ?
ਪ੍ਰਸ਼ਾਸਨ ਤੋਂ ਬਾਈ ਮੇਰੀ ਮੰਗ ਇਹ ਆ ਵੀ ਮੇਰਾ passport ਅਪਲਾਈ ਦੂਰੀ ਤੋਂ ਕਰੋ, ਬਣਾਓ ਮੇਰਾ passport, ਪੈਸੇ ਦਿਓ ਮੈਨੂੰ, ਠੀਕ ਹੈ।
ਬਈ ਪ੍ਰਸ਼ਾਸਨ ਨੇ ਤੇਰਾ ਠੇਕਾ ਨਹੀਂ ਲਿਆ, ਇਹ ਤੈਨੂੰ ਅਪਲਾਈ ਵੀ ਆਪ ਕਰਨਾ ਪਊਗਾ। ਤੈਨੂੰ ਪੈਸੇ ਕਾਹਦੇ ਦੇਵੇ? ਤੇਰੀ ਘਰ ਵਾਲੀ ਨੇ ਤੇਰਾ passport ਪਾੜਿਆ ਤੇ ਪ੍ਰਸ਼ਾਸਨ ਤੋਂ ਤੂੰ ਸਰਕਾਰ ਦੀ ਜ਼ਿੰਮੇਵਾਰੀ।
ਸਰਕਾਰ ਦੀ ਜ਼ਿੰਮੇਵਾਰੀ ਹੈ ਨਹੀਂ ਯਾਰ? passport ਪਾੜਤਾ ਯਾਰ, ਸਰਕਾਰ ਦੀ ਜ਼ਿੰਮੇਵਾਰੀ ਹੈ ਇਹ।
ਸਰਕਾਰ ਬਈ ਤੇਰੀ ਘਰ ਵਾਲੀ ਸਾਂਭੇ ਕਿ ਤੇਰਾ passport ਸਾਂਭੇ, ਤੇਰੀ ਜ਼ਿੰਮੇਵਾਰੀ ਹੈ।
ਮੇਰੀ ਘਰ ਵਾਲੀ ਤਾਂ ਮੈਥੋਂ ਨਹੀਂ ਸਾਂਭਦੀ, ਸਰਕਾਰ ਕੀ ਸਾਂਭੂਗੀ?
ਫਿਰ ਬਈ ਉਹੀ ਤਾਂ, ਸਰਕਾਰ ਤੋਂ ਤੂੰ ਕਾਹਦੀ ਮੰਗ ਕਰਦਾ? ਤੂੰ ਆਪਦਾ ਅਪਲਾਈ ਕਰ passport.
ਮੈਂ ਉਹਨੂੰ ਸਰਪ੍ਰਾਈਜ਼ ਦੇਣ ਨੂੰ ਫਿਰਦਾ ਸੀ, ਉਹਨੇ ਮੈਨੂੰ ਹੀ ਸਰਪ੍ਰਾਈਜ਼ ਦਿੱਤਾ।
ਬਈ ਇਹ ਤਾਂ ਤੇਰੀ ਘਰ ਦੀ ਆਪਦੇ ਪਰਸਨਲ ਤੇਰੇ।
ਯਾਰ ਬਾਈ, ਮੇਰਾ passport.
ਬਈ ਤੂੰ ਪੜ੍ਹਿਆ ਕਿੰਨਾ ਪੜ੍ਹਿਆ ਤੂੰ?
ਜ਼ਿੰਮੇਵਾਰ।
ਕਿੰਨਾ ਪੜ੍ਹਿਆ ਤੂੰ?
ਮੈਂ ਪਲੱਸ 2 ਕੀਤੀ ਹੈ।
ਬਈ ਪਲੱਸ 2 ਪੜ੍ਹਿਆ ਬੰਦਾ ਵੇਖ ਲਓ, ਸਰਕਾਰ ਨੂੰ ਕਹੀ ਜਾਂਦਾ ਮੇਰਾ passport ਬਣਾ ਕੇ ਦਿਓ। ਉਹਨਾਂ ਨੂੰ ਹੁਣ ਸਰਕਾਰ ਨੇ ਦੱਸ ਕੀ ਠੇਕਾ ਲਿਆ ਦੀ? ਤੇਰੀ ਬਈ ਘਰ ਵਾਲੀ ਨੇ passport ਪਾੜਿਆ, ਤੇਰੀ ਘਰ ਵਾਲੀ ਤੇ ਕਾਰਵਾਈ ਹੋ ਸਕਦੀ, ਤੂੰ ਕਰਵਾਉਣਾ ਚਾਹੁੰਦਾ?
ਬਾਈ ਮੇਰਾ ਵੀਜ਼ਾ ਲੱਗਿਆ, ਮੇਰਾ passport ਬਣਿਆ ਦੂਰੀ ਤੋਂ।
ਹਾਂ।
ਤੇ ਸਾਰਾ ਕੁਝ ਸੈਟਿੰਗ ਕਰਕੇ ਦੇਣ।
ਮੇਰੇ ਇੰਨੇ ਪੈਸੇ ਮੈਂ ਕਿੱਥੋਂ ਦੇਵਾਂ?
ਕੌਣ ਕਰਕੇ ਦੇਵੇ?
ਸਰਕਾਰ ਹੀ ਕਰੂਗੀ, ਹੋਰ ਕੀ ਕਰੂਗੀ?
ਬਈ ਸਰਕਾਰ ਕਿਹਦਾ ਕਿਹਦਾ ਕਰਕੇ ਦੇਵੇ? ਐ ਤਾਂ ਬਹੁਤ ਲੋਕਾਂ ਦੇ ਪੈਸੇ ਡੁੱਬ ਗਏ ਆ ਪੰਜਾਬ ਦੇ ਵਿੱਚ, ਬਈ ਉਹ ਹੁਣ ਕਿਹਨੂੰ ਕਿਹਨੂੰ ਦਵਾਈ ਜਾਣ ਪੈਸੇ ਫਿਰ?
ਮੈਂ ਬਈ ਸਰਕਾਰ ਨੂੰ ਬਈ ਇਹੀ ਕਹਿਣਾ ਚਾਹੁੰਦਾ, ਮੇਰਾ passport ਬਣਾ ਕੇ ਦਿਓ।
ਹਾਂ।
ਠੀਕ ਹੈ, ਤੇ ਮੇਰਾ ਵੀਜ਼ਾ ਦੂਰੀ ਤੋਂ ਲਵਾ ਕੇ ਦਿਓ।
ਅੱਛਾ।
ਬਸ ਮੈਨੂੰ ਤਾਂ ਇਹੀ ਚਾਹੀਦਾ ਤੇ ਕਾਰਵਾਈ ਹੋਣੀ ਚਾਹੀਦੀ ਆ।
ਘਰ ਵਾਲੀ ਤੇ ਕੀ ਕਾਰਵਾਈ? ਕਿ ਜੇਲ੍ਹ ਭੇਜਣੀ ਜੀ ਉਹਨਾਂ ਨੂੰ?
ਜੇਲ੍ਹ ਭੇਜੋ ਉਹਨੂੰ ਬਈ, ਮੇਰਾ passport ਪਾੜਿਆ ਯਾਰ ਉਹਨੇ।
ਬਾਈ ਵੇਖੋ ਬਾਈ, ਪਤਾ ਨਹੀਂ ਤਾਂ ਬਾਈ ਨੂੰ ਨੌਲੇਜ ਘੱਟ ਆ, ਪੜ੍ਹਿਆ ਲਿਖਿਆ ਘੱਟ ਆ। ਬਾਈ ਉਹ ਸਰਕਾਰ ਤੋਂ ਮੰਗ ਕਰੀ ਜਾਂਦਾ, ਕਹਿੰਦਾ ਵੀ ਸਰਕਾਰ ਮੇਰਾ passport.
ਤੇ ਬਈ ਸਰਕਾਰ ਹੀ ਕਰੂ, ਹੋਰ ਇੱਥੇ ਸਾਡਾ ਮੈਂਬਰ ਕਰੂਗਾ ਚੁੱਚਾ?
ਬਾਈ ਮੈਂਬਰ ਕੀ ਕਰੂਗਾ, ਤੂੰ ਆਪ ਕਰੇਗਾ ਇਹ, ਤੇਰੀ ਜ਼ਿੰਮੇਵਾਰੀ ਬਣਦੀ ਸੀ। ਪਹਿਲੀ ਗੱਲ ਤੇਰੇ ਤੇ ਕਾਰਵਾਈ ਹੋਊਗੀ, ਤੂੰ ਸਰਕਾਰੀ ਦਸਤਾਵੇਜ਼ ਦਾ ਪੜਵਾਈ ਫਿਰਦਾ, ਤੇਰੇ ਤੇ ਕਾਰਵਾਈ ਹੋਊਗੀ।
ਮੇਰੇ ਤੇ ਕਿਵੇਂ ਕਾਰਵਾਈ ਹੋਊ? ਮੈਂ ਜਦੋਂ ਜਦੋਂ ਮੈਂ ਖਬਰ ਹੀ
ਸਰਕਾਰੀ ਚੀਜ਼ ਹੈ। ਖਬਰ ਲਵਾਤੀ, ਇਹਦੇ ਤੇ ਇੱਕ ਮੋਹਰ ਜੀ ਵੇਖੀ ਆ ਬਣੀ ਹੁੰਦੀ ਹੈ ਸ਼ੇਰ ਦੀ?
ਹਾਂ।
ਉਹ ਸਰਕਾਰੀ ਮੋਹਰ ਆਪਣੀ।
ਤੇ ਸਰਕਾਰੀ ਬਈ ਫਿਰ ਮੇਰੀ ਘਰ ਵਾਲੀ ਤੇ ਹੋਊਗਾ ਕਾਰਵਾਈ।
ਤੇ ਬਈ ਤੈਨੂੰ ਸਾਂਭਣ ਦੀ ਤੇਰੀ ਜ਼ਿੰਮੇਵਾਰੀ ਬਣਦੀ ਸੀ ਇਹ।
ਜ਼ਿੰਮੇਵਾਰੀ ਮੇਰੀ ਵੀ ਬਣਦੀ ਹੈ ਬਈ ਯਾਰ, ਆਹ ਮਾੜੀ ਗੱਲ ਆ ਯਾਰ।
ਤੇ ਤੂੰ ਲੁਕੋ ਕੇ ਰੱਖਦਾ ਇਹਨੂੰ ਬਈ?
ਲੁਕੋ ਕੇ ਹੀ ਰੱਖਿਆ ਸੀ ਬਈ।
ਤੂੰ ਨੇ ਕਿਵੇਂ ਭਾਲ ਲਿਆ ਫਿਰ, ਲੁਕੋਇਆ ਸੀਗਾ ਤਾਂ?
ਉਹ ਮੈਂ ਤੁਹਾਨੂੰ ਸਰਪ੍ਰਾਈਜ਼ ਦੇਣਾ ਚਾਹੁੰਦਾ ਸੀ। ਮੈਨੂੰ ਜਦੋਂ ਮੈਂ ਤੜਕੇ ਉੱਠਿਆ, ਉਹ ਤਾਂ ਮੇਰੇ ਬੈੱਡਾਂ ਤੇ ਖਿਲਰਿਆ ਪਿਆ, ਲੀਰੋ ਲੀਰ ਹੋਇਆ ਪਿਆ। ਮੈਨੂੰ ਤਾਂ ਉਹਨੇ ਸਰਪ੍ਰਾਈਜ਼ ਦਿੱਤਾ।
ਬਾਈ ਵੇਖੋ, ਬਾਈ ਕਹਿੰਦਾ ਮੇਰੀ ਘਰ ਵਾਲੀ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਰਕਾਰ ਤੋਂ ਬਾਈ ਮੰਗ ਕਰੀ ਜਾਂਦਾ ਵੀ ਮੇਰਾ ਵੀਜ਼ਾ ਲਵਾ ਕੇ ਦੇਵੇ ਤੇ ਮੇਰਾ passport ਅਪਲਾਈ ਕਰੇ। ਹੁਣ ਤੁਸੀਂ ਕਮੈਂਟਾਂ ਵਿੱਚ ਦੱਸੋ ਵੀ ਸਰਕਾਰ ਇਹਦਾ ਹੱਲ ਕਰ ਸਕਦੀ ਹੈ ਕਿ ਬਾਈ ਨੂੰ ਆਪ ਨੂੰ ਹੀ ਕਰਨਾ ਪੈਣਾ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।